ਫਿਰ ਸਭ ਹਾਲਾਤ ਭਾਵੇਂ ਕਿਸੇ ਮੁਲਕ ਦੇ ਵੀ ਖਰਾਬ ਹੋਣ, ਜਦੋਂ ਅਸੀਂ ਉਹ ਤਸਵੀਰਾਂ ਦੇਖਦੇ ਹਾਂ, ਉਹ ਖਬਰਾਂ ਸੁਣਦੇ ਹਾਂ, ਪੜ੍ਹਦੇ ਹਾਂ ਤੇ ਮਨ ਦੁਖੀ ਹੁੰਦਾ। ਚਾਹੇ ਭਾਰਤ ਪਾਕਿਸਤਾਨ ਦੇ ਜਿਹੜੇ ਪਹਿਲਾਂ ਹਾਲਾਤ ਖਰਾਬ ਹੋਏ ਉਹਦੀ ਗੱਲ ਕਰ ਲਈਏ, ਚਾਹੇ ਈਰਾਨ ਤੇ ਇਜ਼ਰਾਈਲ ਦੀ ਗੱਲ ਕਰ ਲਈਏ, ਦੋਨਾਂ ਦੋਨਾਂ ਥਾਵਾਂ ਤੇ ਅਮਰੀਕਾ ਨੇ ਸਰਪੰਚੀ ਕੀਤੀ ਆ, ਸੀਜ਼ ਫਾਇਰ ਕਰਾਇਆ।
ਹੂੰ ਜੀ
ਪਰ ਜਿਹੜੀ ਸੋਚਣ ਵਾਲੀ ਗੱਲ ਉਹ ਇਹ ਹੈ ਕਿ Donald Trump ਟਵੀਟ ਕਰਦੇ ਨੇ ਸੀਜ਼ ਫਾਇਰ ਦਾ, ਤੇ ਉਧਰ ਮੋਦੀ ਬਿਆਨ ਦੇ ਦਿੰਦੇ ਨੇ ਵੀ ਆਪਰੇਸ਼ਨ ਸੰਦੂਰ ਤਾਂ ਹਾਲੇ ਵੀ ਜਾਰੀ ਹੈ, ਅਸੀਂ ਤਾਂ ਜੀ ਇੰਨੇ ਟਿਕਾਣੇ ਉਹਨਾਂ ਦੇ ਤਬਾਹ ਕਰਤੇ।
ਹੂੰ
ਸੀਜ਼ ਫਾਇਰ ਦੇ ਟਵੀਟ ਤੋਂ ਬਾਅਦ ਬਲੈਕ ਆਊਟ ਅਨਾਉਂਸ ਹੋ ਜਾਂਦਾ, ਮੌਕ ਡਰਿਲ ਕਰਾਈ ਜਾਂਦੇ, ਟਿਕਾ ਨਹੀਂ ਆਉਣ ਦਿੰਦੇ ਆਪਣੇ ਦੇਸ਼ ਵਾਸੀਆਂ ਨੂੰ, ਵੱਧ ਚੜ੍ਹ ਕੇ ਆਪਣੀ ਬੱਲੇ ਬੱਲੇ ਸੁਣਾਈ ਜਾਂਦੇ।
ਹੂੰ ਹੂੰ
ਉਧਰ ਪਾਕਿਸਤਾਨ ਕਹੀ ਜਾਂਦਾ ਵੀ ਅਸੀਂ ਤਾਂ ਇੰਨੇ ਉਡਾ ਤੇ ਉਹਨਾਂ ਦੇ।
ਹੂੰ
ਜੇ ਈਰਾਨ ਇਜ਼ਰਾਈਲ ਦੀ ਗੱਲ ਕਰੀਏ ਤੇ ਸੀਜ਼ ਫਾਇਰ ਦੀ ਅਨਾਉਂਸਮੈਂਟ ਤੋਂ ਬਾਅਦ ਫੇਰ ਹਮਲਿਆਂ ਦੀਆਂ ਖਬਰਾਂ ਆਈਆਂ।
ਹੂੰ
ਹਰ ਬੰਦਾ ਇਹ ਦੱਸ ਰਿਹਾ, ਹਰ ਦੇਸ਼ ਇਹ ਦੱਸ ਰਿਹਾ ਕਿ ਅਸੀਂ ਬਹੁਤ ਵੱਡੇ ਹਾਂ, ਅਸੀਂ ਬਹੁਤ ਤਬਾਹੀ ਕੀਤੀ, ਪਰ ਆਪਣੀ ਤਬਾਹੀ ਦੇ ਉੱਤੇ ਪਰਦਾ ਪਾਇਆ ਜਾ ਰਿਹਾ। ਹੁਣ ਜੇ ਈਰਾਨ ਦੇ ਈਰਾਨ ਦੇ ਪਰਮਾਣੂ ਟਿਕਾਣਿਆਂ ਤੇ ਹਮਲੇ ਦੀ ਗੱਲ ਕਰੀਏ, ਅਮਰੀਕਾ ਦੀਆਂ ਸਫਾਈਆਂ ਦੀ ਗੱਲ ਕਰੀਏ, ਤੇ ਹੋਰ ਹੀ ਪਾਸੇ ਕਹਾਣੀ ਜਾਂਦੀ ਨਜ਼ਰ ਆ ਰਹੀ ਹੈ।
ਹੂੰ ਹੂੰ ਦੇਖੋ, ਇਹ ਤੁਸੀਂ ਸੋਹਣਾ ਵਿਸਤਾਰ ਇਹਦਾ ਦਿੱਤਾ ਹੈ ਜਿਹੜਾ, ਤੇ ਉਹਦੀ ਗੱਲ ਵੀ ਕਰ ਲੈਂਦੇ ਹਾਂ ਯੂ ਐਸ ਏ ਦੀ, ਜੋ ਜੋ ਉਹਨਾਂ ਨੇ ਕਲੇਮ ਕੀਤਾ ਕਿ ਅਸੀਂ ਤੇ ਉਹਨਾਂ ਦੀ ਨਿਊਕਲੀਅਰ ਫੈਸਿਲਿਟੀਜ਼ ਫਿਨਿਸ਼ ਕਰਤੀਆਂ।
ਜੀ ਜੀ
ਹੁਣ ਆਪਣੀਆਂ ਰਿਪੋਰਟਾਂ ਲੀਕ ਹੋ ਗਈਆਂ ਤੇ Donald Trump ਨੂੰ ਹੱਥਾਂ ਪੈਰਾਂ ਤੇ ਪੈ ਗਏ ਤੇ ਆਪਣੇ ਮੀਡੀਆ ਨੂੰ ਗਾਲਾਂ ਕੱਢਣ ਲੱਗ ਗਏ ਉਹ।
ਹੂੰ
ਚਲੋ, ਜਿਹੜੀ ਤੇ ਭਾਰਤ ਪਾਕਿਸਤਾਨ ਦੀ ਗੱਲ ਸੀ, ਇੰਨਾ ਝੂਠ ਦਾ ਪਸਾਰਾ ਹੋਇਆ ਸਾਰਿਆਂ ਨੂੰ ਬਹੁਤ ਹੋਇਆ ਜੀ, ਔਰ ਆਮ ਬੰਦੇ ਤੱਕ ਸੱਚਾਈ ਪਹੁੰਚੀ ਨਹੀਂ।
ਬਹੁਤ ਹੂੰ ਔਰ ਜਦੋਂ ਨੈਸ਼ਨਲ, ਮੈਂ ਉੱਥੇ ਇੰਡੀਆ ਸੀ, ਜਦੋਂ ਨੈਸ਼ਨਲ ਟੈਲੀਵਿਜ਼ਨ ਲਾਉਂਦੇ ਸੀ ਤੇ ਉਦੋਂ ਤਸਵੀਰ ਹੋਰ ਨਜ਼ਰ ਆਉਂਦੀ ਸੀ, ਜਦੋਂ ਬਾਹਰ ਨਿਕਲ ਕੇ ਗਰਾਊਂਡ ਲੈਵਲ ਤੇ ਦੇਖੀਦਾ ਸੀ ਤੇ ਉਦੋਂ ਤਸਵੀਰ ਹੋਰ ਨਜ਼ਰ ਆਉਂਦੀ ਸੀ।
ਹੂੰ ਬਿਲਕੁਲ ਜੀ, ਬਿਲਕੁਲ। ਇਹਦੇ ਤੇ ਗੱਲ ਕਰਦੇ ਹਾਂ ਜੀ ਅਸੀਂ। ਅਸੀਂ ਇਹ ਜਿਹੜੀ ਖਬਰਾਂ ਨੇ ਜੀ ਉਹਨਾਂ ਨੂੰ ਸਾਂਝੀਆਂ ਤਾਂ ਪਹਿਲਾਂ ਵੀ ਕਰਦੇ ਰਹੇ ਹਾਂ, ਪਰ ਅਸੀਂ ਇਹ ਦੇਖਿਆ ਕਿ ਜੋ ਝੂਠ ਦਾ ਪਸਾਰਾ ਆ ਬਹੁਤ ਰਿਹਾ, ਆਮ ਲੋਕਾਂ ਤੱਕ ਸਹੀ ਇਨਫੋਰਮੇਸ਼ਨ ਪਹੁੰਚੀ ਨਹੀਂ ਤੇ ਸ਼ਾਇਦ ਪਹੁੰਚੇ ਵੀ ਕਦੀ ਨਾ। ਬਹੁਤ ਸਾਰਾ ਗੱਲਾਂ ਇਹੋ ਜਿਹੀਆਂ ਹੋ ਜਾਂਦੀਆਂ ਕਿ ਆਪਣੀਆਂ ਚੀਜ਼ਾਂ ਨੂੰ ਗੁਪਤ ਰੱਖੋ ਤਾਂ ਕਿ ਫੌਜ ਦਾ, ਲੋਕਾਂ ਦਾ ਮੋਰਲ ਡਾਊਨ ਨਾ ਹੋਵੇ। ਭਾਰਤ ਪਾਕਿਸਤਾਨ ਦੇ ਮੁੱਦੇ ਤੇ ਅਜਿਹਾ ਹੋਇਆ, ਇਹ ਗੱਲ ਬਿਲਕੁਲ ਠੀਕ ਹੈ। ਤੇ ਉਸ ਦਾ ਫਿਰ ਫੋਰਨ ਦੇ ਕੁਝ ਮੀਡੀਆ ਅਦਾਰੇ ਤੇ ਹੋਰਨਾਂ ਲੋਕਾਂ ਨੇ ਉੱਥੇ ਕਲੀਅਰ ਕਰਨ ਦਾ ਯਤਨ ਵੀ ਕੀਤਾ, ਪਰ ਬਹੁਤਾ ਕੁਝ ਸਾਹਮਣੇ ਆਇਆ ਨਹੀਂ। ਹੁਣ ਜੇ ਅਸੀਂ ਗੱਲ ਕਰੀਏ ਤਾਜ਼ਾ ਜਿਹੜੀ ਘਟਨਾ ਹੈ ਇਸ ਮਾਮਲੇ ਦੇ ਵਿੱਚ, ਚਲੋ ਭਾਰਤ ਪਾਕਿਸਤਾਨ ਦੇ ਮਾਮਲੇ 'ਚ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਦੇਖੋ ਉਹ ਉੱਧਰ ਨੇ ਇੰਨੀ ਵਾਰੀ ਲੜੇ ਨੇ, ਉੱਥੇ ਝੂਠ ਸੱਚ ਚੱਲਦਾ ਰਹਿੰਦਾ। ਗੱਲ ਤੇ ਹੁਣ ਯੂ ਐਸ ਏ ਦੀ ਹੈ। ਜਦੋਂ ਯੂ ਐਸ ਏ ਨੇ ਜਿਹੜੇ ਈਰਾਨ ਦੇ ਪਰਮਾਣੂ ਟਿਕਾਣਿਆਂ 'ਤੇ ਹਮਲੇ ਕੀਤੇ ਤੇ ਉਸ ਤੋਂ ਬਾਅਦ ਜਿਹੜੀ ਪੈਂਟਾਗਨ ਵੱਲੋਂ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਨਾਲ ਏਅਰ ਫੋਰਸ ਦੇ ਕਮਾਂਡਰ ਸੀ, ਉਹਨਾਂ ਵੱਲੋਂ ਜਿਹੜੇ ਦਾਅਵੇ ਕੀਤੇ ਗਏ ਉਸ ਨੂੰ ਸੁਣ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਸੈਲਫ ਪ੍ਰੇਜ਼ ਬਹੁਤ ਹੈ, ਬਹੁਤ ਜ਼ਿਆਦਾ ਸਿਫਤਾਂ ਦੇ ਪੁਲ ਬੰਨੇ ਜਾ ਰਹੇ ਨੇ ਆਪਣੇ।
ਤੇ ਚਲੋ ਉਹਨਾਂ ਨੇ ਕਿਹਾ ਅਸੀਂ ਫਿਨਿਸ਼ ਕਰ ਦਿੱਤਾ, ਅਸੀਂ ਇੰਨੇ ਇੱਕ ਸੌ ਵੀਹ ਜਹਾਜ਼ ਪਤਾ ਨਹੀਂ ਕਿੰਨੇ ਉਡਾਏ ਸੀ, ਤੇਲ ਵੀ ਰਾਹ ਵਿੱਚ ਭਰਿਆ, ਅਸੀਂ ਇੰਨੇ ਬੰਬ ਸੁੱਟ ਦਿੱਤੇ ਉਹਨਾਂ ਨੇ ਤੇ ਫਲਾਨੀ ਫਲਾਨੀ ਜਿਹੜੀ ਪਰਮਾਣੂ ਫੈਸਿਲਿਟੀਜ਼ ਅਸੀਂ ਤਬਾਹ ਕਰਤੀ ਆ। ਫਿਰ ਹੌਲੀ ਹੌਲੀ ਖਬਰਾਂ ਆਈਆਂ ਕਿ ਪਰਮਾਣੂ ਫੈਸਿਲਿਟੀਜ਼ ਨਹੀਂ ਤਬਾਹ ਹੋਈਆਂ, ਯੈਸ ਉਹਨਾਂ 'ਤੇ ਹਮਲੇ ਟਿਕਾਣੇ 'ਤੇ ਲੱਗੇ ਨੇ, ਪਰ ਅਮਰੀਕਾ ਦੇ ਆਪਣੇ ਜਹਾਜ਼ ਵੀ ਵਾਪਸ ਮੁੜ ਆਏ, ਇਹ ਵੀ ਗੱਲ ਠੀਕ ਹੈ, ਪਰ ਜਿੰਨੇ ਨੁਕਸਾਨ ਦਾ ਦਾਅਵਾ ਕੀਤਾ ਜਾ ਰਿਹਾ ਉਹ ਨੁਕਸਾਨ ਨਹੀਂ ਹੋਇਆ। ਤੇ ਗੱਲ ਲੀਕ ਆਊਟ ਹੋਈ ਏ ਐਫ ਬੀ ਆਈ ਦੇ ਵਿੱਚੋਂ ਤੇ ਇਹ ਪਹੁੰਚ ਗਈ ਫਿਰ ਵੱਡੇ ਵੱਡੇ ਮੀਡੀਆ ਅਦਾਰਿਆਂ ਕੋਲ, ਜਿਨ੍ਹਾਂ ਨੂੰ ਅੱਜ ਡੋਨਲਡ ਟਰੰਪ ਗਾਲਾਂ ਕੱਢ ਰਹੇ ਨੇ ਕਿ ਝੂਠ ਬੋਲਦੇ ਨੇ, ਅਸੀਂ ਕੀਤਾ, ਅਸੀਂ ਅਜਿਹਾ ਕੀਤਾ। ਦੂਜੇ ਪਾਸੇ ਇਸ ਗੱਲ ਦੀ ਤਹਿਕੀਕਾਤ ਜਾਂਚ ਚੱਲ ਰਹੀ ਹੈ ਕਿ ਇਹ ਰਿਪੋਰਟ ਲੀਕ ਕਿਵੇਂ ਹੋਈ। ਜੇ ਰਿਪੋਰਟ ਠੀਕ ਹੈ ਤਾਂ ਤੁਸੀਂ ਕਹੋ ਕਿ ਇਹ ਤਾਂ ਗਲਤ ਰਿਪੋਰਟ ਹੈ, ਲੀਕ ਕੁਛ ਨਹੀਂ ਹੋਇਆ ਸਾਡਾ, ਅਸੀਂ ਤੇ ਬਿਲਕੁਲ ਸਹੀ ਕੀਤਾ ਸੀ। ਹੁਣ ਦੋਨੇ ਗੱਲਾਂ ਸੈਲਫ ਕੰਟਰਾਡਿਕਟਰੀ ਨੇ। ਖੈਰ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਲਟ-ਪੁਲਟ ਗੱਲਾਂ ਜਿਹੜੀਆਂ ਨੇ ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਡੋਨਲਡ ਟਰੰਪ ਹੋਰਾਂ ਨੇ ਕੀਤੀਆਂ ਨੇ। ਜਿਹੜੇ ਈਰਾਨ ਦੇ ਪਰਮਾਣੂ ਜਿਹੜੇ ਟਿਕਾਣੇ ਸੀ ਉਹ ਕਹਿੰਦੇ ਜ਼ਮੀਨ ਦੇ ਵਿੱਚ ਇੰਨੇ ਡੂੰਘੇ ਨੇ ਜਿੱਥੇ ਯੂਰੇਨੀਅਮ ਐਨਰਿਚ ਕੀਤਾ ਜਾਂਦਾ ਹੈ ਕਿ ਅਮਰੀਕਨ ਬੰਬ ਉੱਥੇ ਤੱਕ ਪਹੁੰਚ ਨਹੀਂ ਸਕਦੇ ਸੀ। ਉਹ ਬਹੁਤ ਜ਼ਿਆਦਾ ਡੂੰਘੇ ਨੇ ਧਰਤੀ ਦੇ ਵਿੱਚ, ਕਿੰਨੇ ਨੇ ਕਿੰਨੇ ਫੁੱਟ ਤੇ ਨੇ ਇਹਦੇ ਬਾਰੇ ਕੰਟਰਾਡਿਕਟਰੀ ਰਿਪੋਰਟਸ ਹੈਗੀਆਂ, ਇਸ ਕਰਕੇ ਅਸੀਂ ਉਹ ਸਾਂਝੀ ਨਹੀਂ ਕਰਦੇ। ਪਰ ਹੁਣ ਕਹਿੰਦੇ ਨੇ ਡੋਨਲਡ ਟਰੰਪ ਨੇ ਇੰਨਾ ਕੁ ਮੋੜ ਕੱਟਿਆ ਨੇਟੋ ਮੀਟਿੰਗ ਦੇ ਵਿੱਚ ਬੋਲਦੇ ਹੋਏ ਕਿ ਅਸੀਂ ਉਹਨਾਂ ਦੇ ਜਿਹੜਾ ਨਿਊਕਲੀਅਰ ਪ੍ਰੋਗਰਾਮ ਨੂੰ ਕਈ ਦਹਾਕੇ ਪਿੱਛੇ ਪਾ ਦਿੱਤਾ, ਜਦਕਿ ਉਹ ਜਿਹੜੀ ਲੀਕ ਹੋਈ ਰਿਪੋਰਟ ਹੈ ਉਹ ਇਹ ਕਹਿੰਦੀ ਹੈ ਕਿ ਮਾੜਾ ਮੋਟਾ ਉਹਨਾਂ ਨੂੰ ਉਹਨਾਂ ਨੂੰ ਰੁਕਾਵਟ 'ਚ ਹੀ ਆਉਣੀ ਹੈ, ਪਰ ਉਹਨਾਂ ਦਾ ਜਿਹੜਾ ਯੂਰੇਨੀਅਮ ਜਿੱਥੇ ਐਨਰਿਚ ਕੀਤਾ ਹੋਇਆ ਉਹ ਬਿਲਕੁਲ ਸਹੀ ਹੈ। ਸੋ ਪੈਂਟਾਗਨ ਦੀ ਅਸੈਸਮੈਂਟ ਜਿਹੜੀ ਹੈ ਉਹ ਲੋ ਕੌਨਫੀਡੈਂਸ ਦੇ ਨਾਲ ਹੋਈ ਸੀ ਤੇ F B I investigation leak ਦੀ ਕਰ ਰਹੀ ਹੈ। ਤੇ ਇਹ ਸ਼ਨੀਚਰਵਾਰ ਨੂੰ ਜਿਹੜੇ ਬੰਬ ਸਿੱਟੇ ਗਏ ਸੀ ਈਰਾਨ ਦੇ ਐਨਰਿਚਡ ਯੂਰੇਨੀਅਮ ਵਾਲੇ ਟਿਕਾਣਿਆਂ ਤੇ, ਉਹਦੇ ਚੋਂ ਕੋਈ ਰੇਡੀਏਸ਼ਨ ਲੀਕ ਨਹੀਂ ਹੋਈ ਜਾਂ ਉਹ ਉੱਥੇ ਕੋਈ ਬੰਬ ਪਹੁੰਚਿਆ ਨਹੀਂ, ਇਹ ਗੁੱਝਾ ਭੇਤ ਹੈ। ਪਰ ਇੱਕ ਗੱਲ ਸਾਬਤ ਹੋ ਗਈ ਹੈ ਕਿ ਜੋ ਜਿਸ ਨੂੰ ਅੱਜ ਵਾਈਟ ਹਾਊਸ ਜਿਸ ਰਿਪੋਰਟ ਨੂੰ ਫਲੈਟ ਆਊਟ ਰੋਂਗ ਕਹਿ ਰਿਹਾ ਕਿ ਸਾਡੀ ਇਹ ਭੰਡੀ ਕੀਤੀ ਜਾ ਰਹੀ ਹੈ ਤੇ ਸਾਡੇ ਹਮਲੇ ਨੂੰ ਘੱਟ ਕਰਕੇ ਦੱਸਿਆ ਜਾ ਰਿਹਾ, ਉਹ ਇੰਨਾ ਜਾਪਦਾ ਨਹੀਂ ਹੈ। ਸੱਚਾਈ ਇਸ ਦੇ ਪਿੱਛੇ ਹੋਰ ਹੈ। ਉਹ ਇਹ ਵੀ ਹੈ ਕਿ ਜਿੰਨੇ ਕੁ ਹਮਲੇ ਕੀਤੇ ਨੇ ਉਹ ਵੱਜੇ ਟਿਕਾਣੇ ਤੇ ਨੇ, ਪਰ ਓਨਾ ਹਮਲਾ ਓਨਾ ਤਾਕਤਵਰ ਜਾਂ ਓਨਾ ਪੈਨੀਟ੍ਰੇਟਿਵ ਹਮਲਾ ਨਹੀਂ ਮੰਨਿਆ ਜਾ ਸਕਦਾ ਜਿੰਨਾ ਕਲੇਮ ਪੈਂਟਾਗਨ ਵੱਲੋਂ ਤੇ ਅਮਰੀਕਾ ਦੀ ਸਰਕਾਰ ਵੱਲੋਂ ਕੀਤਾ ਗਿਆ ਜੀ।